ਇੱਕ ਦਿਨ ਫਿਰ ਕੀ ਹੁੰਦਾ ਹੈ, ਹੱਥ ਵੀ ਕੰਬਦੇ ਨੇ, ਜ਼ੁਬਾਨ ਵੀ ਕੰਬਦੀ ਆ, ਬਾਥਰੂਮ ਕਰਨ ਜਾਂਦਾ ਪੈਰਾਂ ਦੀ ਡੁੱਲੀ ਜਾਂਦਾ, ਕੁਛ ਨਹੀਂ ਹੁੰਦਾ।
ਜੀ,
ਫਿਰ ਉਸ ਦਿਨ ਪਤਾ ਲੱਗਦਾ ਵੀ ਆਹ ਕੀ ਹੋ ਗਿਆ। ਤਾਂ ਉਹ ਉਹਨਾਂ ਲੋਕਾਂ ਨੂੰ ਅਸੀਂ ਹਿਡਨ ਦਵਾਈ ਦੇ ਦਿੰਦੇ ਹਾਂ, ਮਾਤਾ ਭੈਣਾਂ ਲਿਜਾ ਕੇ ਦਿੰਦੀਆਂ ਨੇ, ਠੀਕ ਹੋ ਜਾਂਦੇ ਆ। ਲੇਕਿਨ ਜਿਹੜੇ ਲੋਕੀ ਦੂਜੇ ਨਸ਼ੇ ਕਰਦੇ ਆ, ਸਮੈਕ ਆ, ਹੈਰੋਇਨ ਹੈ, ਕੋਕੀਨ ਹੈ, ਚਿੱਟਾ ਹੈ, ਕੋਈ ਵੀ ਨਸ਼ਾ, ਇਹ ਜਿਹੜੇ ਨਸ਼ੇ ਨੇ ਇਹਨਾਂ ਨੂੰ ਅਗਰ ਕੋਈ ਛੱਡਣਾ ਚਾਹੁੰਦਾ ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਅਗਰ ਨਸ਼ਾ ਛੱਡਣ ਦਾ ਪੱਕਾ ਮਨ ਹੈ ਤਾਂ ਪੱਕਾ ਮਨ ਬਣਾ ਕੇ ਮਿਲੋ, ਕੋਈ ਤੋੜ ਨਹੀਂ ਲੱਗਦੀ, ਕੋਈ ਤਕਲੀਫ ਨਹੀਂ ਹੁੰਦੀ ਔਰ ਕੁਛ ਪਤਾ ਨਹੀਂ ਲੱਗਦਾ। ਔਰ ਵੱਡੀ ਗੱਲ ਪਤਾ ਕੀ ਹੈ ਜੀ, ਸਭ ਤੋਂ ਅਸੀਂ ਉਹਨੂੰ ਦਵਾਈ ਜਿਹੜੀ ਦਿੰਦੇ ਹਾਂ ਨਾ, ਉਹ ਡੱਬੇ ਦੇ ਉੱਤੇ ਲੇਬਲ ਲੱਗਾ ਹੋਇਆ, ਉਹਦੇ ਉੱਤੇ ਬਕਾਇਦਾ ਫਾਰਮੂਲਾ ਲਿਖਿਆ ਹੋਇਆ, ਉਹਨੂੰ ਪਤਾ ਹੁੰਦਾ ਮੈਂ ਕੀ ਖਾ ਰਿਹਾ।
ਹੂੰ ਹੂੰ
ਇਹ ਹਿਡਨ ਕੁਛ ਨਹੀਂ ਹੈ। ਮਤਲਬ ਇਹ ਨਹੀਂ ਹੈ ਵੀ ਰਗੜੀ ਦਵਾਈ ਮੁੰਨਿਆ ਸਾਧ ਪਤਾ ਹੀ ਨਾ ਲੱਗੇ ਕੀ ਪਾ ਦਿੱਤਾ ਉਹਦੇ ਵਿੱਚ। ਉਹਨੂੰ ਅਸਲੀ ਚੀਜ਼ ਮਿਲਦੀ ਹੈ ਤਾਂ ਉਹ ਛੱਡਣ ਨੂੰ ਤਿਆਰ ਹੋ ਜਾਂਦਾ, ਸਰੀਰਕ ਤੋੜ ਖਤਮ ਹੋ ਜਾਂਦੀ ਹੈ, ਮਾਨਸਿਕ ਤਕਲੀਫ ਖਤਮ ਹੋ ਜਾਂਦੀ ਹੈ। ਜਿਹੜਾ ਉਹਨੂੰ ਮਾੜਾ ਮੋਟਾ ਡਰ ਹੁੰਦਾ ਵੀ ਮੇਰੀ ਉਸ ਤੋਂ ਬਾਅਦ ਰੋਮਾਂਟਿਕ ਲਾਈਫ ਖਤਮ ਨਾ ਹੋ ਜਾਏ, ਬੱਚੇ ਨੇ ਘਰ 'ਚ ਬੀਵੀ ਆ, ਉਹ ਵੀ ਉਹਦੀ ਠੀਕ ਹੋ ਜਾਂਦੀ ਹੈ। ਤਾਂ ਉਹਨੂੰ ਫਿਰ ਜਿਹੜਾ ਬੰਦਾ ਨਸ਼ੇ 'ਚ ਭੁਗਤਿਆ ਹੁੰਦਾ ਨਾ ਜੀ, ਉਹ ਨਹੀਂ ਫਿਰ ਦੁਬਾਰਾ ਉੱਧਰ ਜਾਂਦਾ ਜਦੋਂ ਇੱਕ ਵਾਰ ਨਿਕਲ ਜਾਂਦਾ। ਔਰ ਸਾਡਾ ਵੱਧ ਤੋਂ ਵੱਧ ਦੋ ਕੁ ਮਹੀਨੇ ਦਾ ਕੋਰਸ ਅਸੀਂ ਕਰਾਉਂਦੇ ਹਾਂ ਜੀ, ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਘਰ ਤੱਕ ਇਸ ਚੀਜ਼ ਨੂੰ ਪਹੁੰਚਾ ਦਈਏ। ਥੋੜ੍ਹਾ ਜਿਹਾ ਦੇਖੋ, ਜਿਹੜੇ ਲੋਕੀ ਨਸ਼ੇ ਕਰਦੇ ਆ ਜੀ, ਉਹਨਾਂ ਦਾ ਪਹਿਲਾਂ ਹੀ ਘਰ ਲੁੱਟਿਆ ਪਿਟਿਆ ਪਿਆ ਹੁੰਦਾ, ਵਿਚਾਰਿਆਂ ਦੇ ਪੱਲੇ ਵੀ ਕੁਛ ਨਹੀਂ ਬਚਦਾ, ਤਾਂ ਉਹ ਸਾਡੇ ਕੋਲ ਆ ਕੇ ਵੀ ਉਹੀ ਕੁਛ ਕਰਦੇ ਆ।
ਜੀ ਜੀ, ਜ਼ਰੂਰੀ ਹੈ।
ਅਸੀਂ ਵੀ ਬਹੁਤ ਮਦਦ ਕਰਦੇ ਹਾਂ ਜੀ ਲੋਕਾਂ ਦੀ, ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਆ। ਪਰ ਤਕੜੇ ਲੋਕ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ। ਤਕੜਿਆਂ ਤੋਂ ਲੈ ਕੇ ਮਾੜਿਆਂ ਦੀ ਸੇਵਾ ਕਰ ਦਈਦੀ ਆ, ਉਹਦੇ ਵਿੱਚ ਵੀ ਸਾਨੂੰ ਬੜਾ ਬਾਬਾ ਜੀ ਦਾ ਆਸ਼ੀਰਵਾਦ ਹੈ।
ਤੁਹਾਡੇ ਪੱਲੇ ਕੁਛ ਪਿਆ ਹੈ?
ਥੋੜਾ ਜਿਹਾ।
ਵੀ ਤੁਹਾਡੇ ਪੱਲੇ ਕੁਛ ਪਿਆ ਹੈ? ਵੇ ਮੈਂ ਤੁਹਾਨੂੰ ਪੁੱਛਦੀ ਪਈ ਹਾਂ, ਤੁਹਾਡੇ ਪੱਲੇ ਕੁਛ ਪਿਆ ਹੈ? ਪੈ ਗਿਆ ਨਾ?
ਇਹ ਪੈ ਗਿਆ ਜੀ, ਪੈ ਗਿਆ ਸਭ ਦੇ।
ਮੈਂ ਸਾਰਾ ਤੁਹਾਡੇ ਕਰਕੇ ਪੁੱਛਿਆ ਇਹਨਾਂ ਨੂੰ ਹੀ।
ਕਿਆ ਬਾਤ,
ਹੂੰ,
ਯੂਥ ਬੈਠਾ ਸਾਰਾ ਮੇਰੇ ਕੋਲ।
thank you, thank you.
ਬਹੁਤ ਵਧੀਆ ਗੱਲ, ਬਹੁਤ ਸੋਹਣੀ ਗੱਲ।
ਤੁਹਾਡੀ ਚਿੰਤਾ ਜਿਹੜੀ ਹੈ ਨਾ ਜੀ, ਇਹ ਬਹੁਤ ਸਮਝਣ ਦੀ ਲੋੜ ਹੈ। ਹਰ ਮਾਂ ਦੀ ਚਿੰਤਾ ਹੈ, ਹਰ ਬਜ਼ੁਰਗ ਲੇਡੀ ਦੀ ਚਿੰਤਾ, ਹਰ ਮਾਂ ਦੀ ਚਿੰਤਾ।
ਬਿਲਕੁਲ ਜੀ, ਬਿਲਕੁਲ, ਮੈਂ ਇਹੋ ਹੀ ਕਹਿ ਰਹੀ ਹਾਂ ਕਿ ਇਹਨਾਂ ਦੇ ਚਿਹਰਿਆਂ ਵਿੱਚੋਂ ਜਿਹੜੇ ਬੱਚੇ ਆਪਣੇ, ਉਹਨਾਂ ਦੇ ਚਿਹਰੇ ਦਿਸਦੇ ਨੇ,
ਹੂੰ,
ਬਿਲਕੁਲ ਦਿਸਦੇ ਨੇ,
ਤੇ ਇਹ ਇਹਨਾਂ ਨੂੰ ਬਚਾਉਣ ਦੀ ਲੋੜ ਹੈ,
ਬਿਲਕੁਲ।
ਬਿਲਕੁਲ ਲੋੜ।
ਬਚਾ ਕੇ ਰੱਖਣ ਦੀ।
ਇੱਕ ਦਿਨ ਫਿਰ ਕੀ ਹੁੰਦਾ ਹੈ, ਹੱਥ ਵੀ ਕੰਬਦੇ ਨੇ, ਜ਼ੁਬਾਨ ਵੀ ਕੰਬਦੀ ਆ, ਬਾਥਰੂਮ ਕਰਨ ਜਾਂਦਾ ਪੈਰਾਂ ਦੀ ਡੁੱਲੀ ਜਾਂਦਾ, ਕੁਛ ਨਹੀਂ ਹੁੰਦਾ।
ਜੀ,
ਫਿਰ ਉਸ ਦਿਨ ਪਤਾ ਲੱਗਦਾ ਵੀ ਆਹ ਕੀ ਹੋ ਗਿਆ। ਤਾਂ ਉਹ ਉਹਨਾਂ ਲੋਕਾਂ ਨੂੰ ਅਸੀਂ ਹਿਡਨ ਦਵਾਈ ਦੇ ਦਿੰਦੇ ਹਾਂ, ਮਾਤਾ ਭੈਣਾਂ ਲਿਜਾ ਕੇ ਦਿੰਦੀਆਂ ਨੇ, ਠੀਕ ਹੋ ਜਾਂਦੇ ਆ। ਲੇਕਿਨ ਜਿਹੜੇ ਲੋਕੀ ਦੂਜੇ ਨਸ਼ੇ ਕਰਦੇ ਆ, ਸਮੈਕ ਆ, ਹੈਰੋਇਨ ਹੈ, ਕੋਕੀਨ ਹੈ, ਚਿੱਟਾ ਹੈ, ਕੋਈ ਵੀ ਨਸ਼ਾ, ਇਹ ਜਿਹੜੇ ਨਸ਼ੇ ਨੇ ਇਹਨਾਂ ਨੂੰ ਅਗਰ ਕੋਈ ਛੱਡਣਾ ਚਾਹੁੰਦਾ ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਅਗਰ ਨਸ਼ਾ ਛੱਡਣ ਦਾ ਪੱਕਾ ਮਨ ਹੈ ਤਾਂ ਪੱਕਾ ਮਨ ਬਣਾ ਕੇ ਮਿਲੋ, ਕੋਈ ਤੋੜ ਨਹੀਂ ਲੱਗਦੀ, ਕੋਈ ਤਕਲੀਫ ਨਹੀਂ ਹੁੰਦੀ ਔਰ ਕੁਛ ਪਤਾ ਨਹੀਂ ਲੱਗਦਾ। ਔਰ ਵੱਡੀ ਗੱਲ ਪਤਾ ਕੀ ਹੈ ਜੀ, ਸਭ ਤੋਂ ਅਸੀਂ ਉਹਨੂੰ ਦਵਾਈ ਜਿਹੜੀ ਦਿੰਦੇ ਹਾਂ ਨਾ, ਉਹ ਡੱਬੇ ਦੇ ਉੱਤੇ ਲੇਬਲ ਲੱਗਾ ਹੋਇਆ, ਉਹਦੇ ਉੱਤੇ ਬਕਾਇਦਾ ਫਾਰਮੂਲਾ ਲਿਖਿਆ ਹੋਇਆ, ਉਹਨੂੰ ਪਤਾ ਹੁੰਦਾ ਮੈਂ ਕੀ ਖਾ ਰਿਹਾ।
ਹੂੰ ਹੂੰ
ਇਹ ਹਿਡਨ ਕੁਛ ਨਹੀਂ ਹੈ। ਮਤਲਬ ਇਹ ਨਹੀਂ ਹੈ ਵੀ ਰਗੜੀ ਦਵਾਈ ਮੁੰਨਿਆ ਸਾਧ, ਪਤਾ ਹੀ ਨਾ ਲੱਗੇ ਕੀ ਪਾਤਾ ਉਹਦੇ ਵਿੱਚ। ਉਹਨੂੰ ਅਸਲੀ ਚੀਜ਼ ਮਿਲਦੀ ਹੈ ਤਾਂ ਉਹ ਛੱਡਣ ਨੂੰ ਤਿਆਰ ਹੋ ਜਾਂਦਾ, ਸਰੀਰਕ ਤੋੜ ਖਤਮ ਹੋ ਜਾਂਦੀ ਹੈ, ਮਾਨਸਿਕ ਤਕਲੀਫ ਖਤਮ ਹੋ ਜਾਂਦੀ ਹੈ। ਜਿਹੜਾ ਉਹਨੂੰ ਮਾੜਾ ਮੋਟਾ ਡਰ ਹੁੰਦਾ ਵੀ ਮੇਰੀ ਉਸ ਤੋਂ ਬਾਅਦ ਰੋਮਾਂਟਿਕ ਲਾਈਫ ਖਤਮ ਨਾ ਹੋ ਜਾਏ, ਬੱਚੇ ਨੇ ਘਰ 'ਚ ਬੀਵੀ ਆ, ਉਹ ਵੀ ਉਹਦੀ ਠੀਕ ਹੋ ਜਾਂਦੀ ਹੈ। ਤਾਂ ਉਹਨੂੰ ਫਿਰ ਜਿਹੜਾ ਬੰਦਾ ਨਸ਼ੇ 'ਚ ਭੁਗਤਿਆ ਹੁੰਦਾ ਨਾ ਜੀ, ਉਹ ਨਹੀਂ ਫਿਰ ਦੁਬਾਰਾ ਉੱਧਰ ਜਾਂਦਾ ਜਦੋਂ ਇੱਕ ਵਾਰ ਨਿਕਲ ਜਾਂਦਾ। ਔਰ ਸਾਡਾ ਵੱਧ ਤੋਂ ਵੱਧ ਦੋ ਕੁ ਮਹੀਨੇ ਦਾ ਕੋਰਸ ਅਸੀਂ ਕਰਾਉਂਦੇ ਹਾਂ ਜੀ, ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਘਰ ਤੱਕ ਇਸ ਚੀਜ਼ ਨੂੰ ਪਹੁੰਚਾ ਦਈਏ ਥੋੜ੍ਹਾ ਜਿਹਾ।
ਜੀ ਜੀ, ਜ਼ਰੂਰੀ ਹੈ।
ਦੇਖੋ, ਜਿਹੜੇ ਲੋਕੀ ਨਸ਼ੇ ਕਰਦੇ ਆ ਜੀ, ਉਹਨਾਂ ਦਾ ਪਹਿਲਾਂ ਹੀ ਘਰ ਲੁੱਟਿਆ ਪਿਟਿਆ ਪਿਆ ਹੁੰਦਾ, ਵਿਚਾਰਿਆਂ ਦੇ ਪੱਲੇ ਵੀ ਕੁਛ ਨਹੀਂ ਬਚਦਾ, ਤਾਂ ਉਹ ਸਾਡੇ ਕੋਲੇ ਆ ਕੇ ਵੀ ਉਹੀ ਕੁਛ ਕਰਦੇ ਆ। ਅਸੀਂ ਵੀ ਬਹੁਤ ਮਦਦ ਕਰਦੇ ਆ ਜੀ ਲੋਕਾਂ ਦੀ, ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਆ। ਪਰ ਤਕੜੇ ਲੋਕ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ। ਤਕੜਿਆਂ ਤੋਂ ਲੈ ਕੇ ਮਾੜਿਆਂ ਦੀ ਸੇਵਾ ਕਰ ਦਈਦੀ ਆ, ਉਹਦੇ ਵਿੱਚ ਵੀ ਸਾਨੂੰ ਬੜਾ ਬਾਬਾ ਜੀ ਦਾ ਆਸ਼ੀਰਵਾਦ ਹੈ।
ਤੁਹਾਡੇ ਪੱਲੇ ਕੁਛ ਪਿਆ ਹੈ?
ਥੋੜਾ ਜਿਹਾ।
ਵੀ ਤੁਹਾਡੇ ਪੱਲੇ ਕੁਛ ਪਿਆ ਹੈ? ਵੇ ਮੈਂ ਤੁਹਾਨੂੰ ਪੁੱਛਦੀ ਪਈ ਹਾਂ, ਤੁਹਾਡੇ ਪੱਲੇ ਕੁਛ ਪਿਆ ਹੈ? ਪੈ ਗਿਆ ਨਾ?
ਇਹ ਪੈ ਗਿਆ ਜੀ, ਪੈ ਗਿਆ ਸਭ ਦੇ।
ਮੈਂ ਸਾਰਾ ਤੁਹਾਡੇ ਕਰਕੇ ਪੁੱਛਿਆ ਇਹਨਾਂ ਨੂੰ।
ਕਿਆ ਬਾਤ!
ਹੂੰ।
ਯੂਥ ਬੈਠਾ ਸਾਰਾ ਮੇਰੇ ਕੋਲ।
Thank you, thank you.
ਬਹੁਤ ਵਧੀਆ ਗੱਲ, ਬਹੁਤ ਸੋਹਣੀ ਗੱਲ।
ਤੁਹਾਡੀ ਚਿੰਤਾ ਜਿਹੜੀ ਹੈ ਨਾ ਜੀ, ਇਹ ਬਹੁਤ ਸਮਝਣ ਦੀ ਲੋੜ ਹੈ। ਹਰ ਮਾਂ ਦੀ ਚਿੰਤਾ ਹੈ, ਹਰ ਬਜ਼ੁਰਗ ਲੇਡੀ ਦੀ ਚਿੰਤਾ, ਹਰ ਮਾਂ ਦੀ ਚਿੰਤਾ।
ਬਿਲਕੁਲ ਜੀ, ਬਿਲਕੁਲ, ਮੈਂ ਇਹੋ ਹੀ ਕਹਿ ਰਹੀ ਹਾਂ ਕਿ ਇਹਨਾਂ ਦੇ ਚਿਹਰਿਆਂ ਵਿੱਚੋਂ ਜਿਹੜੇ ਬੱਚੇ ਆਪਣੇ, ਉਹਨਾਂ ਦੇ ਚਿਹਰੇ ਦਿਸਦੇ ਨੇ,
ਹੂੰ।
ਬਿਲਕੁਲ ਦਿਸਦੇ ਨੇ,
ਤੇ ਇਹ ਇਹਨਾਂ ਨੂੰ ਬਚਾਉਣ ਦੀ ਲੋੜ ਹੈ,
ਬਿਲਕੁਲ।
ਬਿਲਕੁਲ ਲੋੜ।
ਬਚਾ ਕੇ ਰੱਖਣ ਦੀ।